ਖਰਚਾ ਕੱਢ ਕੇ ਲੱਖ ਰੁਪਈਆ ਕਿੱਲੇ ਚੋਂ ਕੱਢ ਲਿਆ।
ਹਾਂ,
ਇੱਥੇ ਹੀ ਆਉਂਦੇ ਆ ਵਪਾਰੀ ਤੁਹਾਡੇ ਮੰਡੀ ਜਾਣ ਦੀ ਲੋੜ ਨਹੀਂ।
ਇੱਥੇ ਆਉਂਦਾ ਸਾਡੇ ਕੋਲ। ਚਾਲੀ ਰੁਪਏ ਵਿਕੀ ਸੀ।
ਚਾਲੀ ਰੁਪਏ ਕਿਲੋ।
ਹਾਂ, ਐਤਕੀ ਵਿਕੀ ਸੀ। ਹਵਾ ਲਾ ਕੇ ਨਾਲ ਅੱਗੇ ਚੜਾਉਣਾ ਪੈਂਦਾ, ਖਾਸੀ ਮਿਹਨਤ ਹੋ ਜਾਂਦੀ ਆ।
ਹੂੰ।
ਐਂ ਨਹੀਂ ਵੀ ਹਰ ਇੱਕ ਬੰਦੇ ਦਾ ਵੱਸ ਦਾ ਰੋਗ ਨਹੀਂ ਹੈਗਾ ਵੀ ਕਰ ਲੂ ਬੰਦਾ।
ਕਣਕ ਬੀਜੀ ਹੋਈ ਸੀ, ਕਣਕ ਵਾਹ ਕੇ ਲਾਈ?
ਤਿੰਨ ਕੁ ਤਾਂ ਨਹੀਂ ਹੋਈ ਕਣਕ ਬੀਜੀ ਨੂੰ ਬਸ।
ਅੱਛਾ।
ਕੋਈ ਪਨੀਰੀ ਬਚ ਗਈ ਕਿੱਲੇ ਦੀ, ਅਸੀਂ ਨੇ ਪਨੀਰੀ ਮਿਰਚ ਕਣਕ ਵਾਹਤੀ ਤੇ ਪਨੀਰੀ ਲੈ ਲਈ ਉਹਨਾਂ ਤੋਂ।
ਹਾਂ ਹਾਂ ਹੂੰ। ਵੀ ਸੀਜ਼ਨ ਚ ਤੜਾਈ ਕਿੰਨੇ ਕੁ ਵਾਰੀ ਹੋ ਜਾਂਦੀ?
ਇਹ ਤਾਂ ਤਿੰਨ ਤੜਾਈਆਂ ਹੁੰਦੀਆਂ ਨੇ ਯਾਰ।
ਇਹ ਪਹਾੜੀ ਮਿਰਚ ਆ, ਵੀ ਇਹਨੂੰ ਵੈਦਰ ਜਿਹੜਾ ਚਾਹੀਦਾ ਹੁੰਦਾ ਉਹ ਪੰਜਾਬ 'ਚ ਵੈਦਰ ਮਿਲ ਜਾਂਦਾ?
ਹੁਣ ਇਹ ਢੱਕ ਕੇ ਰੱਖਣੀ ਪੈਂਦੀ ਹੈ, ਹੁਣ ਤਾਂ ਇਹ ਪਾਲੇ ਤੋਂ ਬਚਾਈ ਹੈ, ਜੇ ਨਾ ਬਚਾਏ ਫਿਰ ਬਚਣੀ ਨਹੀਂ ਇਹ। ਸਾਡੇ ਕੋਲ ਤਾਂ ਜਿਹੜਾ ਵੀ ਆਉਂਦਾ ਅਸੀਂ ਤਾਂ ਸਾਰੀ ਜਾਣਕਾਰੀ ਪੂਰੀ ਦਿੰਦੇ ਹਾਂ।
ਇੱਕ ਦਿਨ ਪੈਂਦੀ ਆ ਸੁੰਡੀ ਜ਼ਿਆਦਾ, ਜਦੋਂ ਫਲ ਤੇ ਆ ਜਾਂਦਾ ਸੁੰਡੀ ਪੈਂਦੀ ਹੈ। ਜਦੋਂ ਗਰਮੀ 'ਚ ਆ ਜਾਂਦੀ ਜੂੰ ਵੀ ਪੈਂਦੀ ਇਹਨੂੰ ਤੇ ਪੱਤੇ ਨਾ ਇਕੱਠੇ ਹੋਣ ਲੱਗ ਜਾਂਦੇ ਆ। ਤੇ ਬਸ ਅੱਜ ਕੱਲ੍ਹ ਤਾਂ ਹੁਣ ਫੰਗੀ ਸਾਈਡ ਕਰਨੇ ਪੈਂਦੇ ਇੱਥੇ ਵੀ ਹੁਣ ਨਹੀਂ ਕੋਈ ਐਡੀ ਬਾਹਲੀ ਬਿਮਾਰੀ ਪੈਂਦੀ।
ਉਹ ਜਿਵੇਂ ਕਹਿੰਦੇ ਨੇ ਕੋਈ ਵਪਾਰੀ ਆ ਹਨਾ, ਕੋਈ ਮਈਆਂ ਦਾ ਕੰਮ ਕਰਦਾ, ਮੱਝਾਂ ਦਾ ਕਰਦਾ, ਉਹਨਾਂ ਦੇ ਮਈਆਂ ਵਾਲੇ ਤੁਹਾਨੂੰ ਤਾਂ ਮੈਨੂੰ ਲੱਗਦਾ ਮਿਰਚਾਂ ਵਾਲੇ ਕਹਿੰਦੇ ਹੋਣਗੇ ਸਾਰੇ।
ਵੈਸੇ ਹੁੰਦਾ ਮਿਰਚੀ ਮਸ਼ਹੂਰ ਆ ਜਾਂਦਾ।
ਪੰਜਾਬ ਦੀ ਹਰ ਵੱਡੀ ਖਬਰ ਤੇ ਵੱਡਾ ਇੰਟਰਵਿਊ ਸਭ ਤੋਂ ਪਹਿਲਾਂ ਦੇਖਣ ਲਈ ਡਾਊਨਲੋਡ ਕਰੋ pro Punjab T V ਦਾ mobile app.
Pro Punjab T V ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਸਿਮਰਨਜੀਤ ਸਿੰਘ। ਫਸਲੀ ਵਿਭਿੰਨਤਾ ਦੀ ਗੱਲ ਕੀਤੀ ਜਾਂਦੀ ਹੈ, ਪਰ ਫਸਲੀ ਵਿਭਿੰਨਤਾ ਨੂੰ ਲਾਗੂ ਕਿਵੇਂ ਕੀਤਾ ਜਾਵੇ, ਕਣਕ ਝੋਨੇ ਦੇ ਗੇੜ ਚੋਂ ਕਿਵੇਂ ਨਿਕਲਿਆ ਜਾਵੇ, ਇਸ ਦੇ ਉੱਤੇ ਆਪਾਂ ਲਗਾਤਾਰ ਗੱਲਬਾਤ ਕਰ ਰਹੇ ਹਾਂ। ਤੇ ਅੱਜ ਆਪਾਂ ਪਹੁੰਚੇ ਹਾਂ ਮਾਨਸੇ ਦੇ ਪਿੰਡ ਠੂਠਿਆਂ ਵਾਲੀ। ਸਾਡੇ ਨਾਲ ਬਾਈ ਗੁਰਪ੍ਰੀਤ ਸਿੰਘ ਤੇ ਬਾਈ ਗੁਰਦੀਪ ਸਿੰਘ ਮੌਜੂਦ ਨੇ, ਜਿਹੜੇ ਪਿਛਲੇ ਦਸਾਂ ਸਾਲਾਂ ਤੋਂ ਸ਼ਿਮਲਾ ਮਿਰਚ ਦੀ ਖੇਤੀ ਕਰ ਰਹੇ ਆ। ਸਾਡੇ ਨਾਲ ਨੇ ਬਾਈ ਹੁਰੀ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਬਾਈ? ਬਾਈ ਦਸ ਸਾਲ ਹੋ ਗਏ ਤੁਹਾਨੂੰ ਹਨਾ, ਕਿਵੇਂ ਤੁਹਾਡੇ ਮਨ 'ਚ ਆਇਆ ਵੀ ਝੋਨਾ ਛੱਡ ਕੇ ਜਾਂ ਕਣਕ ਕਣਕ ਛੱਡ ਕੇ ਹਨਾ ਸ਼ਿਮਲਾ ਮਿਰਚ ਲਾਈ ਹੈ?
ਅਸੀਂ ਪਹਿਲਾਂ ਤੋਂ ਕੱਦੂ ਲਾਉਂਦੇ ਸੀਗੇ ਜੀ, ਉਦੋਂ ਬਾਅਦ ਕੱਦੂਆਂ ਦਾ ਸਾਨੂੰ ਵਧੀਆ ਲੱਗਾ ਕੰਮ, ਉਦੋਂ ਬਾਅਦ ਫਿਰ ਅਸੀਂ ਸ਼ਿਮਲਾ ਮਿਰਚ ਲਾਤੀ। ਸ਼ਿਮਲਾ ਮਿਰਚ ਸਾਨੂੰ ਕੁਛ ਵਧੀਆ ਮੁਨਾਫਾ ਦੇ ਗਈ ਇੱਕ ਸਾਲ ਤਾਂ, ਤੇ ਉਦੋਂ ਬਾਅਦ ਸਾਡਾ ਰੂਟੀਨ ਹੀ ਬਣ ਗਿਆ, ਕੋਈ ਜੁਗਾੜ ਜਿਹਾ ਬਣ ਗਿਆ ਸਾਰਾ, ਕਾਗਜ਼ ਕੂਗਜ਼ ਸਰੀਆ ਪਹਿਲਾਂ ਦਾ। ਫਿਰ ਅਸੀਂ ਹਰ ਸਾਲ ਲਾਉਣ ਲੱਗ ਗਏ। ਵੀ ਮਤਲਬ ਵੀ ਕਣਕ ਤੋਂ ਥੋੜ੍ਹੇ ਬਹੁਤੇ ਪੈਸੇ ਵੱਧ ਬਚ ਜਾਂਦੇ ਨੇ ਵੀ, ਤਾਂ ਕਰਕੇ ਕਣਕ ਘੱਟ ਲਾਉਣ ਲੱਗ ਗਏ, ਝੋਨਾ ਇਹ ਵੱਧ ਲਾਉਣ ਲੱਗ ਗਏ।
ਹੂੰ ਹੂੰ ਬਾਈ ਕਿੰਨੇ ਮਣ ਚ ਹੁਣ ਲਾਈ ਹੋਈ ਹੈ, ਜਿਵੇਂ ਦਸਾਂ ਸਾਲਾਂ ਤੋਂ ਲਾ ਰਹੇ ਹੋ?
ਛੇ ਕਿੱਲੇ ਲਾਏ ਹੋਏ ਜੀ।
ਅੱਛਾ ਜੀ, ਛੇ ਕਿੱਲੇ ਲਾਏ ਆ।
ਹਾਂ, ਛੇ ਕਿੱਲੇ ਮਿਰਚ, ਕਿੱਲਾ ਖਰਬੂਜਾ।
ਹਾਂ, ਤੇ ਬਾਈ ਜਿਵੇਂ ਪਹਿਲੀ ਵਾਰੀ ਜਦੋਂ ਲਾਈ ਸੀ, ਕਿੰਨੀ ਕਿੰਨੇ ਮਣ ਤੋਂ ਸ਼ੁਰੂਆਤ ਕੀਤੀ ਸੀ, ਵੀ ਕਿੰਨੇ ਥਾਂ ਚ ਲਾਈ ਸੀ?
ਇੱਕ ਏਕੜ ਤੋਂ ਸ਼ੁਰੂ ਕਰੀ ਸੀ।
ਇੱਕ ਕਿੱਲੇ ਤੋਂ ਸ਼ੁਰੂ ਕੀਤੀ ਸੀਗੀ।
ਹਾਂਜੀ,
ਇੱਕ ਕਿੱਲੇ ਚੋਂ ਕਿੰਨਾ ਕੁ ਉਦੋਂ ਫਲ ਆ ਗਿਆ ਸੀਗਾ?
ਉਦੋਂ ਆ ਗਿਆ ਸੀ ਵਧੀਆ ਪੂਰਾ ਫਲ, ਮਤਲਬ ਵੀ ਬੱਚਾ ਗਿਆ ਸੀ ਡੇਢ ਕੁ ਲੱਖ ਰੁਪਏ ਕਿੱਲੇ ਦਾ।
ਹੂੰ ਹੂੰ
ਉਸ ਖਰਚਾ ਖੁਰਚਾ ਕੱਢ ਕੇ ਲੱਖ ਕੁ ਰੁਪਏ ਛੱਡ ਗਈ ਸੀਗੀ।
ਹੂੰ
ਉਦੋਂ ਬਾਅਦ ਬਸ ਫਿਰ ਰੂਟੀਨ ਜਿਹਾ ਬਣ ਗਿਆ।
ਹੂੰ ਖਰਚਾ ਕੱਢ ਕੇ ਲੱਖ ਰੁਪਈਆ ਕਿੱਲੇ ਚੋਂ ਕੱਢ ਲਿਆ ਸੀ।
ਹਾਂ ਜੀ।
ਹੂੰ ਆਮ ਜੇ ਆਪਾਂ ਮੰਨ ਕੇ ਚੱਲੀਏ ਵੀ ਕਣਕ ਇਕੱਲੇ ਚੋਂ ਹੋਊਗੀ ਹਨਾ ਵੀ, ਹਾਂ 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 ਤੂੜੀ ਰਲਾ ਕੇ ਵੀ ਹਨਾ, ਤੁਸੀਂ ਮੰਨ ਲਓ ਫਿਰ ਦੁੱਗਣੀ ਗੱਲ ਹੀ ਹੋਊਗੀ।
ਪੰਜਾਹ ਪੰਜਾਹ ਹਜ਼ਾਰ ਮੰਨ ਲਾ ਵਿੱਚ ਤੂੜੀ ਲਾ ਕੇ ਤੂੜੀ। ਹਾਂਜੀ।
ਤੇ ਹੁਣ ਤੁਸੀਂ ਛੇ ਏਕੜ ਲਾਈ ਹੋਈ ਆ, ਤੇ ਪਿਛਲੇ ਦਸਾਂ ਸਾਲਾਂ ਚੋਂ ਕਿੰਨੀ ਕੁ ਇਨਕਮ ਹੋ ਰਹੀ ਹੈ? ਜੇ ਮੰਨ ਕੇ ਚੱਲੀਏ ਆਪਾਂ ਛੇ ਕਿੱਲਿਆਂ ਦੀ ਕਿੰਨੀ ਕੁ ਇਨਕਮ ਕਰ ਦਿੰਦੀ ਆ ਇਹ?
ਬਸ ਚੱਲ ਦਾਲਾ ਇਹ ਸਾਲ ਦਾ ਹੁੰਦਾ, ਕਿਸੇ ਸਾਲ ਰੇਟ ਵੱਧਦਾ ਕਿ ਵੱਧ ਵੀ ਹੋ ਜਾਂਦੀ ਹੈਗੀ, ਨਹੀਂ ਫਿਰ ਕਣਕ ਤੋਂ ਕਣਕ ਇਹਨਾਂ ਤਾਂ ਪੱਕੀ ਨੇ ਹੈਗੇ।
ਹੂੰ ਪਰ ਨੂੰ ਕੀ ਰਿਹਾ ਗਾ?
ਪਿਛਲੇ ਸਾਲ ਠੀਕ ਹੀ ਰਿਹਾ ਕਰ ਵੀ ਬੜਾ ਚੰਗਾ ਵੀ ਨਾ ਮੰਨੀਏ, ਕਿਉਂਕਿ ਪਿੱਛੋਂ ਵਾਲੀਆਂ ਲਾਲ ਛੇਤੀ ਹੋ ਗਈਆਂ, ਗਰਮੀ ਜ਼ਿਆਦਾ ਪੈਣ ਕਾਰਨ ਛੇਤੀ ਨਿਬੜ ਗਈਆਂ, ਨਹੀਂ ਸਾਉਣ ਤੱਕ ਚੱਲਦੀਆਂ ਇਹ ਫਿਰ ਵੱਧ ਮੁਨਾਫਾ ਬਣ ਜਾਂਦੀ।
ਹੂੰ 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 ਇਹਨੂੰ ਜਿਵੇਂ ਬਾਈ ਤੁਸੀਂ ਇੱਥੇ ਹਨਾ ਆ ਲਾਏ ਹੋਏ ਆ ਵੀ ਸਿੱਧੀ ਸਿੱਧੀ ਨਹੀਂ ਇਹ ਬੀਜ ਸਕਦੇਗੇ।
ਨਾ ਜੀ ਨਾ, ਪਹਿਲਾਂ ਬੀਜ ਲਾਉਣਾ ਪੈਂਦਾ ਇਕੱਲਾ ਇਕੱਲਾ, ਕਿਆਰੀ
ਅੱਛਾ ਅੱਛਾ,
ਪਨੀਰੀ ਤਿਆਰ ਕਰਨੀ
ਪਨੀਰੀ ਤਿਆਰ।
ਪਨੀਰੀ ਤਿਆਰ ਹੁੰਦੀ ਇਹਦੇ ਪਹਿਲਾਂ।
ਪਹਿਲਾਂ ਪਨੀਰੀ ਤਿਆਰ ਕਰਨੀ ਪੈਂਦੀ ਹੈ, ਲੱਗਦੀ ਹੈ ਦਸਵੇਂ ਮਹੀਨੇ ਦਸ ਤਰੀਕ ਤੱਕ ਇਹ ਉਹ ਲਾਉਣੀ ਪੈਂਦੀ ਇਹ, ਅਤੇ ਇਕੱਲਾ ਇਕੱਲਾ ਬੀਜ ਧਰਨਾ ਪੈਂਦਾ।
ਅੱਛਾ। ਹੂੰ
ਅਤੇ ਉਹ ਤੋਂ ਬਾਅਦ ਫਿਰ ਮਹੀਨੇ ਬਾਅਦ ਇਹ ਪਲਾਂਟ ਕਰਨੀ ਪੈਂਦੀ ਇੱਧਰ, ਪੱਚੀ ਛੱਬੀ ਦਿਨ ਹੋ ਜਾਂਦੇ।
ਹਾਂ ਜੀ ਬਾਈ। ਤਾਂ ਇਹ ਵੱਟਾਂ ਬਣਾ ਕੇ ਹਨਾ, ਵੱਟਾਂ ਦੇ ਉੱਤੇ ਲੱਗਦਾ ਇਹ, ਤੇ ਪਾਣੀ ਦੀ ਇਹਨੂੰ ਕਿੰਨੀ ਕੁ ਲੋੜ ਹੁੰਦੀ ਹੈ?
ਹਾਂ
ਜਾਂ ਜਿਵੇਂ ਸ਼ਿਮਲਾ ਮਿਰਚ ਹਨਾ, ਜਦੋਂ ਨਾ ਹੀ ਸ਼ਿਮਲਾ ਕਹਿਤਾ ਆਪਾਂ, ਪਹਾੜੀ ਪਹਾੜੀ ਮਿਰਚ ਕਿਹਾ ਜਾਂਦਾ ਹਨਾ, ਸੋ ਫਿਰ ਜਿਹੜੀ ਇਹ ਪਹਾੜੀ ਮਿਰਚ ਆ ਵੀ ਇਹਨੂੰ ਵੈਦਰ ਜਿਹੜਾ ਚਾਹੀਦਾ ਹੁੰਦਾ ਉਹ ਪੰਜਾਬ 'ਚ ਵੈਦਰ ਮਿਲ ਜਾਂਦਾ? ਜਿਹੜਾ ਆਪਣਾ ਹੁਣ ਆਪਾਂ ਮਾਲਵੇ 'ਚ ਖੜੇ ਆ, ਮਾਨਸੇ 'ਚ ਖੜੇ ਆ, ਉਹ ਵੈਦਰ ਮਿਲ ਜਾਂਦਾ ਉਹ?
ਉਹੀ ਮਿਲਦਾ ਇਹਨੂੰ ਤਾਂ ਪਾਣੀ ਦਾ ਜ਼ਿਆਦਾਤਰ ਜਦੋਂ ਗਰਮੀ ਪੈਂਦੀ ਉਦੋਂ ਚੱਲਦੀ ਹੈ, ਵੀ ਠੰਡ ਤਾਂ ਚੱਲਦੀ ਨਹੀਂ ਆਪਣੇ ਇਹ।
ਹੂੰ ਅੱਛਾ।
ਜਦੋਂ ਜਮਾ ਚੇਤ ਵਿਸਾਖ 'ਚ ਗਰਮੀ ਪੈ ਜਾਂਦੀ ਹੈ ਉਦੋਂ ਸਹੀ ਲੱਗਣ ਲੱਗਦੀ ਹੈ ਉਦੋਂ ਬਾਅਦ।
ਹਾਂ ਹਾਂ ਫਲ ਫਲ ਚੇਤ ਚ ਆਉਂਦਾ?
ਹੁਣ ਹਾਂ ਚੇਤ 'ਚ ਜੀ
ਇਹ ਆ ਤੇਰਾਂ ਚੌਦਾਂ ਮਾਰਚ ਤੱਕ ਆ ਜਾਂਦਾ।
ਹਾਂ
ਤੇਰਾਂ ਚੌਦਾਂ ਮਾਰਚ ਤੱਕ। ਹੁਣ ਇਹ ਢੱਕ ਕੇ ਰੱਖਣੀ ਪੈਂਦੀ ਹੈ, ਹੁਣ ਤਾਂ ਇਹ ਪਾਲੇ ਤੋਂ ਬਚਾਈ ਹੈ, ਜੇ ਨਾ ਬਚਾਏ ਫਿਰ ਬਚਣੀ ਨਹੀਂ ਇਹ।
ਹਾਂ ਹਾਂ ਵੀ ਇਹਨੂੰ ਕੋਰੇ ਤੋਂ ਹੁਣ ਬਚਾਉਣਾ ਹੈਗਾ ਤਾਂ ਇਹ ਲਾਏ ਹੋਏ ਆ।
ਠੰਡ ਤੋਂ ਬਚਾਉਣ ਵਾਸਤੇ।
ਅੱਛਾ, ਜਦੋਂ ਪਹਿਲੇ ਸਾਲ ਤੁਸੀਂ ਲਾਈ ਸੀ ਫਿਰ ਤੁਸੀਂ ਕੀ ਤੋਂ ਇੰਸਪਾਇਰ ਹੋਏ ਸੀ?
ਹਾਂਜੀ।
ਇੱਥੇ ਕੌਣ ਲਾਉਂਦਾ ਸੀ ਨੇੜੇ?
ਅਸੀਂ ਮੇਰੇ ਚਾਚਾ ਚਾਚਾ ਲਾਉਂਦਾ ਸੀ ਪਹਿਲਾਂ, ਅਸੀਂ ਉਹਨਾਂ ਨੂੰ ਦੇਖ ਦੇਖ ਕੇ ਸਿੱਖ ਜੇ ਗਏ।
ਅੱਛਾ ਜੀ। ਹੂੰ ਚਾਚੇ ਹੋਰੀ ਕਹਿੰਦੇ ਵੀ ਲਾਓ ਤੁਸੀਂ ਵੀ ਹੈ।
ਹਾਂ, ਉਹਨਾਂ ਦੀ ਉਹਨਾਂ ਦੀ ਪਨੀਰੀ ਮਿਲ ਗਈ ਸਾਨੂੰ, ਉਹਨਾਂ ਕੋਲ ਇੱਕ ਏਕੜ ਦੀ ਪਨੀਰੀ ਬਚ ਗਈ ਸੀ ਪਹਿਲਾਂ।
ਅੱਛਾ।
ਅਸੀਂ ਫਿਰ ਕਣਕ ਵਾਹ ਕੇ ਕਿੱਲਾ ਲਾਤਾ।
ਹੂੰ ਅੱਛਾ, ਪਹਿਲਾਂ ਕਣਕ ਬੀਜੀ ਹੋਈ ਸੀ, ਕਣਕ ਵਾਹ ਕੇ ਲਾਈ ਸੀ।
ਤਿੰਨ ਕੁ ਦਿਨ ਹੀ ਹੋਈ ਕਣਕ ਬੀਜੀ ਨੂੰ ਬਸ, ਉਹ ਪਨੀਰੀ ਬਚ ਗਈ ਕਿੱਲੇ ਦੀ।
ਅੱਛਾ। ਹਾਂ
ਅਸੀਂ ਨੇ ਪਨੀਰੀ ਮਿਰਚ ਕਣਕ ਵਾਹਤੀ ਤੇ ਪਨੀਰੀ ਲੈ ਲਈ ਉਹਨਾਂ ਤੋਂ।
ਹਾਂ ਹੂੰ ਤੁਸੀਂ ਕਿਹਾ ਵੀ ਕਣਕ ਵਾਹ ਦਿੰਨੇ ਆ ਤੇ ਵੀ ਸ਼ਿਮਲਾ ਲਾ ਕੇ ਇੱਕ ਵਾਰੀ ਐਕਸਪੈਰੀਮੈਂਟ ਕਰਕੇ ਵੇਖਦੇ ਆ।
ਉਹਨਾਂ ਵੀ ਦੇਖ ਲੈਂਦੇ ਹਾਂ ਹਾਂ ਵੀ ਸਿੱਖ ਜਾਂਗੇ ਲਾਉਣ ਦਾ ਤਾਂ।
ਹਾਂ
ਹੁਣ ਪਹਿਲਾਂ ਥੋੜ੍ਹੇ ਬਹੁਤ ਲਾਗੂ ਕਰਨਾ ਚਾਹੀਦਾ ਕੰਮ ਵੀ ਕਰੇ ਕੋਈ ਵੀ ਕਰੇ, ਜੇ ਆਪਾਂ ਪਹਿਲਾਂ ਦਸ ਕਿੱਲੇ ਲਾ ਆਉਂਦੇ ਉਹਦਾ ਖਰਚਾ ਹੀ ਪੂਰਾ ਹੁੰਦਾ ਫਿਰ।
ਹੂੰ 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 ਹੁਣ ਜਿਵੇਂ ਇੱਥੇ ਹੋਰ ਵੀ ਹਨਾ ਆਸੇ-ਪਾਸੇ ਤੁਸੀਂ ਦੱਸਿਆ ਪਿੰਡ 'ਚ ਲੱਗੀਆਂ ਹੋਈਆਂ ਨੇ, ਆਸ-ਪਾਸ ਹੋਰ ਵੀ ਕਈਆਂ ਨੇ ਲਾਈ ਹੋਈ ਆ, ਮੋਸਟਲੀ ਜ਼ਿਆਦਾਤਰ ਪਿੰਡ 'ਚ ਲੱਗੀਆਂ ਹੋਈਆਂ ਨੇ। ਉਹ ਜਿਵੇਂ ਕਹਿੰਦੇ ਨੇ ਕੋਈ ਵਪਾਰੀ ਆ ਹਨਾ, ਕੋਈ ਮਈਆਂ ਦਾ ਕੰਮ ਕਰਦਾ, ਮੱਝਾਂ ਦਾ ਕਰਦਾ, ਉਹਨੂੰ ਕਹਿੰਦੇ ਮਈਆਂ ਵਾਲੇ। ਤੁਹਾਨੂੰ ਤਾਂ ਮੈਨੂੰ ਲੱਗਦਾ ਮਿਰਚਾਂ ਵਾਲੇ ਕਹਿੰਦੇ ਹੋਣਗੇ ਸਾਰੇ।
ਸ਼ਿਮਲਾ ਮਿਰਚੀ ਮਸ਼ਹੂਰ ਆ ਜਾਂਦਾ
ਹੈਂ
ਪਾਣੀ ਬਾਗਾ ਤੇ
ਪਾਣੀ ਬਾਗਾ
ਕਿਵੇਂ ਬਾਈ?
ਭੈਣੀ ਬਾਗਾ ਦੇ ਠੂਠਿਆਂ ਦੇ ਮਿਰਚਾਂ ਵਾਲੀ ਵੱਜਦੇ ਜੀ, ਜਾਂ ਖਰਬੂਜਾ ਵਾਧੂ ਸਾਡੇ।
ਹਾਂ, ਖਰਬੂਜਿਆਂ ਵਾਲੇ।
ਹਾਂ ਜੀ।
ਠੀਕ ਆ। ਅੱਛਾ, ਖਰਬੂਜੇ ਵੀ ਲਾਉਂਦੇ ਹੋ?
ਖਰਬੂਜੇ ਵੀ ਲਾਉਣੇ ਜੀ।
ਅੱਛਾ, ਖਰਬੂਜੇ ਕਿੰਨੇ ਕਿੱਲੇ ਲਾਏ ਵੇ ਆ?
ਹਾਂ ਜੀ। ਮੇਰੇ ਕੋਲ ਤਾਂ ਇੱਕ ਏਕੜ ਹੀ ਲੱਗੇ।
ਅੱਛਾ ਜੀ।
ਪਹਿਲੀ ਵਾਰ ਹੀ ਲਾਇਆ ਸੀ। ਭੈਣੀ ਬਾਗਾ ਨੂੰ ਲੱਗਦਾ ਹੋਗਾ ਤਿੰਨ ਸਾਲ, ਉੱਥੇ ਤਾਂ ਹੈਗਾ ਚਾਰ ਪੰਜ ਸੌ ਕਿੱਲਾ ਖਰਬੂਜੇ ਦਾ,
ਹਾਂ, ਅੱਛਾ, ਚਾਰ ਪੰਜ ਸੌ ਕਿੱਲਾ ਖਰਬੂਜੇ ਦਾ ਹੀ ਲੱਗਿਆ ਹੋਇਆ।
ਹਜ਼ਾਰ ਬਾਰਾਂ ਸੌ ਕਿੱਲਾ ਮਿਰਚ ਹੋ ਗਈ ਉੱਥੇ ਭੈਣੀ ਬਾਗਾ ਦਾ।
ਅੱਛਾ, ਸਾਰਾ ਪਿੰਡ ਹੀ ਲਾਉਂਦਾ?
ਬਾਡੇ ਲਾ ਪਿੰਡ ਲਾਉਂਦੇ ਭੈਣੀ ਬਾਗਾ ਦਾ,
ਹਾਂ।
ਟਾਮਾ ਘਰ ਹੀ ਰਹਿੰਦਾ ਜੀ ਬਸ।
ਉਹਨਾਂ ਦਾ ਆਪਦੇ ਰਿਸ਼ਤੇਦਾਰਾਂ ਦੇ ਵੀ ਲਵਾਏ ਹੋਏ ਆ।
ਅੱਛਾ। ਹੂੰ, ਤੇ ਫਿਰ ਪਿੰਡ 'ਚ ਇੰਨੇ ਹੀ ਹਨਾ ਮਿਰਚਾਂ ਖਰਬੂਜੇ ਲਾਤੇ, ਫਿਰ ਹੋਰ ਫਸਲ ਤਾਂ ਨਹੀਂ ਲਾਉਂਦੇ ਹੋਣਗੇ ਫਿਰ?
ਮੈਂ ਕਣਕ
ਨਹੀਂ, ਕਣਕ ਵੀ ਬੀਜਦੇ ਨੇ ਤਾਂ।
ਅੱਛਾ, ਘੱਟ ਬੀਜਦੇ, ਜਿਵੇਂ
ਹਾਂ ਜੀ, ਖਰ
ਐਦਾ ਤਾਂ
ਤੁਸੀਂ ਕਿਹਾ ਕਿ ਵੀ ਹਜ਼ਾਰ ਕਿੱਲਾ ਹਨਾ ਮਿਰਚਾਂ ਦਾ ਹੀ ਲਾਇਆ ਹੋਇਆ, ਪੰਜ ਸੌ ਕਿੱਲਾ ਖਰਬੂਜਿਆਂ ਦਾ ਹੋਊਗਾ।
ਹਾਂ ਹੈਗਾ ਜੀ ਨਾ।
ਅੱਛਾ।
ਹਾਂ ਜੀ। ਬਾਕੀ ਆਲੂ ਉਹਨਾਂ ਦੀ ਖੇਤੀ ਵੀ ਕਰਦੇ ਆ ਲੋਕ।
ਸਾਰੀ ਸਬਜ਼ੀ ਪੈਣੀ ਬਾਗਾ ਥੋੜੀ ਸਬਜ਼ੀ ਕਿਤੇ ਵੱਧ ਹੈਗੀ।
ਹੂੰ। ਅੱਛਾ ਬਾਈ, ਜੇ ਗੱਲ ਕਰੀਏ ਫਿਰ ਐ- ਐ ਜਿਵੇਂ ਹੁਣ ਸਾਰੇ ਪਿੰਡ ਨੇ ਹੀ ਲਾਈ ਹੋਈ ਆ ਮਿਰਚ ਹਨਾ, ਫਿਰ ਗਾਂਹ ਵੇਚਣ 'ਚ ਦਿੱਕਤਾਂ ਆਉਂਦੀਆਂ ਹੋਣਗੀਆਂ ਕਿ ਨਹੀਂ?
ਨਹੀਂ ਬਈ, ਭੈਣੀ ਬਾਗਾ ਵਪਾਰੀ ਆਉਂਦੇ ਨੇਗੇ ਉਹ, ਬਸ ਜਦੋਂ ਆਪਾਂ ਤੋੜਨੀ ਇੱਥੇ ਉਹਨਾਂ ਦਾ ਰੇਟ ਇੱਕ ਕਰ ਲੈਣੇ ਆਪਾਂ, ਕਰਕੇ ਰੇਟ ਦੱਸ ਵੀ ਅੱਜ ਵੀ ਆਹ ਰੇਟ ਆ, ਆਪਾਂ ਤੋਲ ਕੇ ਰੱਖ ਦੇਣੀ ਹੈ, ਉਦੋਂ ਬਾਅਦ ਉਹਨਾਂ ਦੀ ਆ।
ਅੱਛਾ। ਹੂੰ ਹੂੰ ਹੂੰ। ਤੁਸੀਂ ਆਪ ਹੀ ਅ, ਮਤਲਬ ਇੱਥੇ ਹੀ ਆਉਂਦੇ ਆ ਵਪਾਰੀ ਤੁਹਾਡੇ ਕੋਲ, ਵੀ ਮੰਡੀ ਜਾਣ ਦੀ ਲੋੜ ਨਹੀਂ ਪੈਂਦੀ?
ਹਾਂ, ਇੱਥੇ ਹੀ ਆਉਂਦਾ ਸਾਡੇ ਕੋਲ ਹੀ। ਨਾ ਫਿਰ ਮੰਡੀ ਦਾ ਦਸ ਲਿਫਾਫੇ ਵਿਕਦੇ ਨੇ ਇਹਦੇ, ਜੇ ਆਪਾਂ ਕਹੀਏ ਵੀ ਮਾਨਸਾ ਲੈ ਜਾਂਗੇ, ਆਮ ਪਰਚੂਨ 'ਚ ਨਹੀਂ ਵਿਕਦੀ ਬੜੀ ਇਹ, ਇਹਦਾ ਦਿੱਲੀ ਕਾ ਗੁਜਰਾਤ ਕਿਤੇ ਮਰਜ਼ੀ ਲੈ ਜਾਣ, ਵਪਾਰੀ ਨਹੀਂ ਜਾਣੀ ਉਹ ਤਾਂ।
ਹਾਂ ਹਾਂ। ਅੱਛਾ। ਹੂੰ, ਇੱਥੇ ਆਪ ਹੀ ਗੱਡੀ ਲੈ ਕੇ ਜਿਵੇਂ ਗੋਭੀ ਲੈ ਜਾਂਦੇ ਲੋਕਾਂ ਤੋਂ, ਉਵੇਂ ਹੀ ਮਿਰਚਾਂ ਲੈ ਜਾਂਦੇ ਆ।
ਹਾਂ,
ਹਾਂ ਜੀ, ਆਪੇ ਖੇਤਾਂ 'ਚ ਲੋਡ ਕਰਦੇ ਆ ਮਾਲ ਉਹ, ਉਹਨਾਂ ਦੀ ਲੇਬਰ ਹੁੰਦੀ ਆ, ਇਹ ਤਾਂ ਤੋੜ ਕੇ ਦੇਣੀ ਇਕੱਲੇ ਆਪਦੀ
ਹਾਂ ਜੀ।
ਅਸੀਂ ਸੋਲਾਂ ਕਿਲੋ ਇੱਕ ਸੌ ਗ੍ਰਾਮ ਕਰਕੇ
ਲੇਬਰ ਨਾਲ।
ਹੂੰ।
ਦੇਣੀ ਹੈ।
ਹਾਂਜੀ।
ਸੋਲਾਂ ਕਿਲੋ ਇੱਕ ਸੌ ਗ੍ਰਾਮ ਦਾ ਲਿਫਾਫਾ ਕਰਕੇ ਧਰ ਦੇਣੇ ਆਪਾਂ, ਪੰਜ ਸੌ ਲਿਫਾਫਾ ਜਾਂ ਚਾਰ ਸੌ ਰੋਜ਼ ਜਿੰਨਾ ਵੀ ਕਹਿਣਗੇ ਉਹ।
ਅੱਛਾ, ਸੋਲਾਂ ਕਿਲੋ ਦਾ ਲਿਫਾਫਾ ਚੜਦਾ।
ਸੋਲਾਂ ਕਿਲੋ ਸੌ ਗ੍ਰਾਮ ਵੱਧ ਕਰਨੀ ਪੈਂਦੀ ਕਿਉਂਕਿ ਉਹ ਦੂਰ ਨੇ, ਸੁੱਕ ਵੀ ਜਾਂਦੇ, ਵਪਾਰੀ ਨੂੰ ਵੀ ਨਾ ਘਾਟਾ ਪਵੇ ਨਾ, ਚੱਲ ਆਪਾਂ ਨੂੰ ਸੌ ਗ੍ਰਾਮ ਨਾਲ ਕੀ ਫਰਕ ਪੈਣਾ, ਤਾਂ ਕਰਕੇ ਵੀ ਉਹ ਇੱਥੋਂ ਹੀ ਲੈ ਜਾਂਦੇ ਨੇ।
ਅੱਛਾ। ਹਾਂ ਹਾਂ ਹਾਂ। ਜੀ ਜੀ। ਹੂੰ।
ਜਦੋਂ ਆਪਾਂ ਤੋਲਤੀਆਂ ਉਦੋਂ ਬਾਅਦ ਉਹਨਾਂ ਦੀਆਂ ਜਾ ਕੇ ਦਸ ਵਜੇ ਲਿਫਾਫੇ ਸਾਡੇ, ਲਿਫਾਫਾ ਪੈਕਟ ਪੈ ਜਾਂਦਾ ਸਾਨੂੰ ਦੋ ਸੌ ਰੁਪਈਏ ਦਾ, ਉਹ 'ਚੋਂ ਪੰਜਾਹ ਪੀਸ ਹੀ ਨਿਕਲਦੇ ਨੇ ਲਿਫਾਫੇ 'ਚੋਂ।
ਲਿਫਾਫੇ ਫਿਰ ਤੁਹਾਡੇ ਹੁੰਦੇ ਆ? ਅੱਛਾ। ਹੂੰ ਹੂੰ ਹੂੰ। ਕੰਮ ਤਾਂ ਕਾਫੀ ਮਤਲਬ ਮਿਹਨਤ ਵਾਲਾ ਕੰਮ ਆ ਹਨਾ, ਵੀ ਤੜਾਈ ਵੀ ਫਿਰ ਭਰਨੀਆਂ ਵੀ ਆ।
ਬਾਹਲਾ ਮਿਹਨਤ ਨਾਲ ਲੇਬਰ ਆਉਂਦੀ ਆ, ਬੁੜੀਆਂ ਆਉਂਦੀਆਂ ਨੇਗੀਆਂ, ਦੋ ਸੌ ਰੁਪਏ ਇੱਕ ਬੁੜੀ, ਢਾਈ ਸੌ ਰੁਪਏ ਇੱਕ ਬੁੜੀ ਦਿਹਾੜੀ ਆ।
ਅੱਛਾ ਜੀ। ਹੂੰ। ਤੇ ਬਾਈ ਜੇ ਬ- ਪੁੱਛੀਏ ਹਨਾ, ਜਿਵੇਂ ਤੁਸੀਂ ਕਿਹਾ ਖਰਚਾ ਕੱਢ ਕੇ ਪਹਿਲੇ ਸਾਲ ਸਾਨੂੰ ਲੱਖ ਰੁਪਈਆ ਦੇ ਗਈਆਂ ਕਿੱਲੇ ਚੋਂ, ਫਿਰ ਅ, ਜਿਵੇਂ ਤੜਾਈ ਕਿੰਨੇ ਵਾਰੀ ਹੋ ਜਾਂਦੀ ਹੈ ਇਹਦੀ ਸੀਜ਼ਨ 'ਚ, ਤੜਾਈ ਕਿੰਨੇ ਕੁ ਵਾਰੀ ਹੋ ਜਾਂਦੀ ਹੈ?
ਮੇਨ ਤਾਂ ਤਿੰਨ ਤੜਾਈਆਂ ਹੁੰਦੀਆਂ ਨੇ ਯਾਰ
ਅੱਛਾ।
ਬਾਕੀ ਮੌਸਮ ਤੇ ਡਿਪੈਂਡ, ਜੇ ਬਾਰਿਸ਼ ਹੋ ਗਈ ਨਾ ਮਗਰੋਂ
ਵੀ ਬਸ ਜੇ ਮੌਸਮ ਦਾ ਡਿਪੈਂਡ ਹੈ, ਜਿਵੇਂ ਮਤਲਬ ਵੀ ਕਣਕ ਦੀ ਵੱਢੀ ਤੋਂ ਬਾਅਦ ਮੀਂਹ ਪੈ ਜਾਂਦਾ ਹੁੰਦਾ ਹੈਗਾ,
ਹਾਂ।
ਫੇਰ ਹੋਰ।
ਜੇ ਉਹ ਪੈ ਜੇ ਫਿਰ ਸਾਉਣ ਤੱਕ ਚੱਲ ਜਾ, ਹਾੜ ਤੱਕ ਚੱਲ, ਸਾਰਾ ਹਾੜ ਚੱਲ ਜਾਂਦੀ ਹੈ। ਸਾਉਣ 'ਚ ਤਾਂ ਤਕਰੀਬਨ ਵਾਹੁਣੀ ਪੈਂਦੀ ਹੈ ਇਹ, ਫਿਰ ਇਹਨੂੰ ਖੇੜਾ ਪੈਣ ਲੱਗ ਜਾਂਦਾ, ਸੁੱਕਣ ਲੱਗ ਜਾਂਦੀ ਹੈ ਇਹ।
ਹਾਂ। ਸਾਉਣ 'ਚ ਵਾਹ ਕੇ ਫਿਰ ਕੀ ਲਾਉਂਦੇ ਹੋ?
ਉਹਦੇ ਬਾਅਦ ਝੋਨਾ ਲਾ ਦਿੰਦੇ।
ਝੋਨਾ ਲਾ ਦਿੰਦੇ।
ਹਾਂ, ਝੋਨੇ ਤੋਂ ਬਾਅਦ ਬਸ ਫਿਰ ਦੁਬਾਰੇ ਇਹਦਾ ਕੰਮ ਹੋ ਜਾਂਦਾ ਸ਼ਿਮਲਾ ਮਿਰਚ ਦਾ।
ਹੂੰ। ਪਛੇਤਾ ਝੋਨਾ ਲਾ ਦਿੰਦੇ ਹੋ ਤੁਸੀਂ ਹੈਂ ਫਿਰ?
ਨਾ ਝੋਨਾ ਤਾਂ ਗੇਤੇ ਹੀ ਲੱਗ ਜਾਂਦਾ ਇਹ 'ਚ ਤਾਂ।
ਅੱਛਾ।
ਜੇ ਮਤਲਬ ਸੋਈ ਤੁਹਾਨੂੰ ਗੱਲ ਦੱਸ ਕੇ ਹਟਿਆ, ਜੇ ਤਾਂ ਵੀ ਵਿਸਾਖ ਤੋਂ ਬਾਅਦ ਮੀਂਹ ਪੈ ਗਿਆ ਫਿਰ ਤਾਂ ਮਾੜਾ ਲੇਟ ਲਾ ਦੇ, ਨਹੀਂ ਫਿਰ ਗੇਤੇ ਹੀ ਲੱਗ ਜਾਂਦਾ।
ਹਾਂ ਹਾਂ। ਹੂੰ। ਹੁਣ ਝੋਨਾ ਅ, ਮਤਲਬ ਵਾਹਤਾ ਤੁਸੀਂ ਤੇ ਉਦੋਂ ਬਾਅਦ ਹੁਣ ਫੇਰ ਆਹ ਲਾਤਾ।
ਹਾਂ, ਅਸੀਂ ਗੇਤੇ ਝੋਨਾ ਗੇਤਾ ਝੋਨਾ ਲਾਇਆ ਸੀ ਅਸੀਂ, ਉਹਦੇ ਬਾਅਦ ਵੱਢ ਕੇ ਝੋਨਾ ਬਸ ਗੱਠਾ ਬਣਾ ਕੇ ਪਰਾਲੀ ਦੀਆਂ ਇਹ ਲਾਤਾ।
ਅੱਛਾ। ਹੂੰ ਹੂੰ।
ਹੋਰ ਵੀ ਲਾਉਨੇ ਹੋ ਕੁਛ ਨਾਲ?
ਨਾ, ਬਸ ਆਹੀ ਸ਼ਿਮਲਾ ਮਿਰਚ ਤੇ ਖਰਬੂਜਾ ਨਾ, ਥੋੜਾ ਬਹੁਤਾ ਕੱਦੂ ਲਾ ਲੈਂਦੇ ਬਸ।
ਖਰਬੂਜੇ ਤੇ ਮਿਰਚਾਂ ਹੀ। ਹੂੰ ਜੀ, ਘਰ ਜੋਗਾ।
ਹਾਂ, ਵੀ ਆਪਦੇ ਜੋਗਰਾ ਹੋ ਜਾਂਦਾ ਕੁਛ।
ਹੂੰ ਜੀ। ਜਿਵੇਂ ਤੁਸੀਂ ਕਿਹਾ ਕਿ ਉਧਰੋਂ ਹਨਾ ਅ, ਨਾਲ ਦੇ ਪਿੰਡ ਲਾਉਂਦੇ, ਉਹਨਾਂ ਨੇ ਤਾਂ ਰਿਸ਼ਤੇਦਾਰਾਂ ਨੂੰ ਵੀ ਲਵਾਇਆ ਹੋਇਆ, ਤੇ ਤੁਹਾਡੋਂ ਤੁਹਾਤੋਂ ਪੁੱਛਦੇ ਆ ਕੇ ਵੀ ਹਾਂ ਵੀ ਭਾਈ ਅਸੀਂ ਵੀ ਲਾਉਣਾ ਹੈਗਾ, ਤੁਹਾਡੇ ਰਿਸ਼ਤੇਦਾਰ ਜਾਂ ਹੋਰ ਕੋਈ?
ਨਾ, ਸਾਡੇ ਰਿਸ਼ਤੇਦਾਰ ਥੋੜੇ ਘੱਟ ਲਾਉਂਦੇ ਨੇਗੇ, ਉਹ ਸਾਡੇ ਪਿੰਡ 'ਚ ਲਾ ਕੇ ਸੱਤਰ ਕਿੱਲੇ ਮਿਰਚ ਦੇ ਦਿੱਤੀ।
ਹੂੰ। ਅੱਛਾ।
ਹਾਂ, ਪਿਛਲੇ ਸਾਲ ਮਤਲਬ ਸਾਡੇ ਪਿੰਡ 'ਚ ਤੀਹ ਕਿੱਲੇ ਮ- ਵੱਧ ਸੀ ਮਸਾਂ ਸੀਗੇ, ਐਤਕੀ ਹੋਣਗੇ ਸੱਤਰ ਕਿੱਲੇ, ਅਸੀਂ ਆਪ ਹੀ ਨਹੀਂ ਸੀ ਕਰਨਾ, ਹੋਰ ਕੋਈ ਰਹਿ ਗਿਆ ਹੁਣ ਪੰਜ ਚਾਰ ਘਰ ਵਿੱਚੋਂ, ਸੱਤਰ ਪਝੱਤਰ ਕਿੱਲੇ ਹੈਗੇ ਸਾਡੇ ਪਿੰਡ 'ਚ।
ਹੂੰ ਹੂੰ ਜੀ। ਅੱਛਾ ਬਾਈ, ਜੇ ਬ- ਬਿਮਾਰੀਆਂ ਦੀ ਗੱਲ ਕਰੀਏ, ਬਿਮਾਰੀ ਇਹਨੂੰ ਕਿਹੜੀ ਪੈਂਦੀ ਆ ਫਸਲ ਨੂੰ ਜ਼ਿਆਦਾ? ਕਿਉਂਕਿ ਪੰਜਾਬ 'ਚ ਘੱਟ ਲੱਗਦੀ ਆ ਮਿਰਚ, ਜਿਵੇਂ ਮਾਲਵੇ ਦੀ ਆਪਾਂ ਗੱਲ ਕਰ ਲਈਏ, ਮੈਂ ਇੱਥੇ ਵੇਖਿਆ ਹਨਾ ਵੀ ਤੁਸੀਂ ਮਿਰਚ ਲਾਉਂਦੇ ਹੋ, ਬਿਮਾਰੀਆਂ ਕੀ ਪੈਂਦੀਆਂ ਜੀ ਵੀ ਰੋਕਥਾਮ ਕਰ ਲਈਏ ਜੇ ਕਿਸੇ ਨੇ ਨਵੀਂ ਲਾਉਣੀ ਹੈ? ਮੈਂ ਚਾਹੂੰਗਾ ਉਧਰ ਇੱਕ ਵਾਰ ਕੈਮਰੇ ਲਈ ਹਨਾ ਤੁਸੀਂ। ਹਾਂਜੀ।
ਬਿਮਾਰੀ ਤਾਂ ਵੀਰੇ ਇੱਕ ਦਿਨ ਪੈਂਦੀ ਆ ਸੁੰਡੀ ਜ਼ਿਆਦੇ, ਜੋ ਫਲ ਤੇ ਆ ਜਾਂਦਾ ਸੁੰਡੀ ਪੈਂਦੀ ਆ।
ਹੂੰ
ਉਦੋਂ ਗਰਮੀ 'ਚ ਆ ਜਾਂਦੀ, ਜੂੰ ਵੀ ਪੈਂਦੀ ਇਹਨੂੰ, ਤੇ ਪੱਤੇ ਨਾ ਇਕੱਠੇ ਹੋਣ ਲੱਗ ਜਾਂਦੇ ਆ।
ਹੂੰ
ਤੇ ਬਸ ਅੱਜ ਕੱਲ੍ਹ ਤਾਂ ਹੁਣ ਫੰਗੀ ਸਾਈਡ ਕਰਨੇ ਪੈਂਦੇ ਤੇ ਵੀ ਹੁਣ ਨਹੀਂ ਕੋਈ ਐਡੀ ਬਾਹਲੀ ਬਿਮਾਰੀ ਪੈਂਦੀ।
ਹੂੰ।
ਹਾਂ,
ਅੱਛਾ ਬਾਈ, ਫਿਰ ਸਪਰੇਅ ਲਿਫਾਫੇ ਲਾ ਕੇ ਦਿੰਦੇ ਹੋ?
ਹਾਂ, ਲਫਾਫਾ ਲਾ ਕੇ, ਲਫਾਫਾ ਲਾ ਕੇ ਨਾਲ ਦੀਆਂ ਚੜਾਉਣਾ ਪੈਂਦਾ, ਖਾਸੀ ਮਿਹਨਤ ਹੋ ਜਾਂਦੀ ਆ।
ਅੱਛਾ। ਹੂੰ
ਐਂ ਨਹੀਂ ਵੀ ਹਰ ਇੱਕ ਬੰਦੇ ਦਾ ਵੱਸ ਦਾ ਰੋਗ ਨਹੀਂ ਹੈਗਾ ਵੀ ਕਰ ਲੂ ਬੰਦਾ ਇਕੱਲੇ ਵਾਲੇ ਨਹੀਂ, ਬੰਦੇ ਪੰਜ ਚਾਰ ਤਾਂ ਘੱਟੋ ਘੱਟ ਹੋਣੀ ਖੇਤੀ ਕਰਨ ਵਾਲੇ।
ਹੂੰ ਸਾਰਾ ਟੱਬਰ ਹੀ ਨਾਲ ਲੱਗ- ਲੱਗਣਾ ਪੈਂਦਾ ਫਿਰ, ਸਾਰੇ ਕਰਨ ਨਾਲ ਹੈਲਪ।
ਹਾਂ, ਇਕੱਲੇ ਇਕੱਲੇ ਤਾਂ ਕਾਗਜ਼ ਨਹੀਂ ਚੜ੍ਹਦੇ ਤਾਂ
ਅੱਛਾ।
ਵੀ ਦੇਖੋ ਇਹ ਕਿੱਲੇ 'ਚ ਪੰਜਾਹ ਸੱਠ ਫੱਟਾਂ ਬਣ ਜਾਂਦੀਆਂ ਨੇਗੀਆਂ, ਮੈਂ ਲਾਉਣਾ ਇਕੱਲੇ, ਫਿਰ ਮਿੱਟੀ ਧਰਨੀ ਉਹ 'ਤੇ, ਐਂ ਹੋ ਜਾਂਦਾ।
ਹੂੰ ਹੂੰ ਹੂੰ। ਪਾਣੀ ਕਿੰਨੇ ਵਾਰੀ ਲਾਉਣਾ ਪੈਂਦਾ ਇਹਨੂੰ, ਕਿੰਨੀ ਕੁ ਲੋੜ ਪੈਂਦੀ ਪਾਣੀ ਦੀ?
ਪਾਣੀ ਜਿਵੇਂ ਹੁਣ ਇਹਨੂੰ ਦੂਜਾ ਪਾਣੀ ਲਾਤਾ ਸੀ, ਇਹ ਦੁਬਾਰਾ ਤਰਪਾਈ ਲਾ ਕੇ ਮਿੱਟੀ ਲਾ ਕੇ ਫੇਰ ਲਾਵਾਂਗੇ ਪਾਣੀ।
ਅੱਛਾ। ਹੂੰ
ਵੀਹ ਪੱਚੀ ਦਿਨ ਕੱਢ ਜਾਂਦੀ ਹੈ।
ਹੂੰ
ਮਤਲਬ ਜਦੋਂ ਗਰਮੀ ਆ ਗਈ ਉਦੋਂ ਹਫ਼ਤੇ ਦੇ ਹਫ਼ਤੇ, ਜਦੋਂ ਵਿਸਾਖ ਚੱਲ ਪਿਆ, ਚੇਤ ਵਿਸਾਖ 'ਚ, ਉਦੋਂ ਫੇਰ ਨਾ ਪਤਲਾ ਪਊਗਾ ਵੀ ਇਹ ਜੜ੍ਹਾਂ ਤੱਕ ਛਿੱਲ ਜਾਵੇ, ਪਾਣੀ ਨਾ ਜਾਵੇ।
ਹੂੰ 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 ਹੂੰ
ਜਦੋਂ ਪਾਣੀ ਪਾ ਕੇ ਫਿਰ ਤਾਂ ਇਹ ਸੁੱਕਣ ਲੱਗ ਜਾਂਦੀ ਹੈ, ਇਕੱਲੀ ਛਿੱਲ ਹੀ ਜਾਵੇ ਪਾਣੀ ਦੀ।
ਹੂੰ। ਮੈਂ ਚਾਹੂੰਗਾ ਬਈ ਖਰਬੂਜੇ ਵੀ ਸਾਨੂੰ ਹਨਾ ਦਿਖਾਓ, ਜਿਹੜੇ ਖਰਬੂਜੇ ਆਪਣੇ ਲੱਗੇ ਹੋਏ ਆ ਹਨਾ।
ਦੂਜਾ ਆਪਣਾ ਉਧਰਲੇ ਖੇਤ ਤੇ ਖੇਤ ਦੂਰ ਆ ਯਾਰ।
ਅੱਛਾ, ਪਰਲੇ ਖੇਤ ਆ।
ਹਾਂ, ਆ ਗੁਆਂਢੀਆਂ ਦਾ ਹੈਗਾ, ਇਹਨਾਂ ਦਿਖਾ ਦੇਣਾ, ਦਿਖਾ ਦੇਣਾ ਕੋਈ ਸਾ
ਠੀਕ ਹੈ, ਆਪਾਂ ਇਹਨਾਂ ਦੇ ਵੇਖ ਆਉਂਦੇ ਬਾਈ ਵਰਗਿਆਂ ਦੇ ਹਨਾ। ਚਲੋ ਆਜੋ ਫਿਰ ਆਪਾਂ ਖਰਬੂਜੇ ਦੇਖ ਕੇ ਆਉਂਦੇ ਆ ਬਾਈ।
ਹਰੇ ਹੋਏ ਨੇ ਤਾਂ ਹੋ ਜਾਣਗੇ ਹਰੇ ਤਾਂ
ਅੱਛਾ। ਹੂੰ। ਹਾਂਜੀ।
ਨਹਿਰ ਦੇ ਪਹਿਲੇ ਪਾਸੇ ਇਸ ਸਾਈਡ ਜਾ ਕੇ ਖਰਬੂਜੇ ਹੀ ਆ, ਸਭ ਖੇਤਾਂ 'ਚ ਹੀ ਮਿਲਣਗੇ ਉੱਥੇ ਦੇਖਣਾ।
ਅੱਛਾ ਜੀ। ਅੱਛਾ, ਖਰਬੂਜੇ ਦੀ ਅ, ਤੁਸੀਂ ਖਰਬੂਜਾ ਲਾਉਂਦੇ ਹੋ ਹਨਾ, ਵੀ ਖਰਬੂਜੇ ਦਾ ਕਿੰਨਾ ਕੁ ਵੱਖਰਾ ਕਨਸੈਪਟ ਆ ਵੀ ਇਹਦੇ ਨਾਲੋਂ ਵੱਖਰਾ?
ਦੇਖੋ ਇਹ ਕਿ ਪਹਿਲੀ ਵਾਰ ਹੀ ਲਾਇਆ ਤਾਂ ਪਤਾ ਲੱਗੂਗਾ ਹਾਂ ਜਾ ਕੇ ਕੀ ਬਣਦਾ।
ਹੂੰ।
ਇਹ ਤਾਂ ਦੇਖ ਕੇ ਲਾਇਆ ਪਹਿਲੀ ਵਾਰ ਵੀ ਕਿਵੇਂ ਕੁਛ ਹੈ।
ਅੱਛਾ।
ਕਹੀ ਤਾਂ ਜਾਂਦੇ ਵੀ ਬਹੁਤ ਦੋ ਲੱਖ ਦਾ ਹੋ ਜਾਂਦਾ, ਹੁਣ ਆਪ ਵਿੱਚ ਤਾਂ ਪਤਾ ਲੱਗੂ।
ਹਾਂ, ਅੱਛਾ, ਕੱਲੇ ਚੋਂ ਹੋ ਜਾਂਦਾ ਦੋ ਲੱਖ ਦਾ ਹੈ?
ਹਾਂ, ਹੁਣ ਆਪ ਤੋਂ ਪਤਾ ਲੱਗੂ ਕੀ ਬਣਦਾ।
ਹਾਂ, ਮਿਰਚਾਂ ਲੱਖ ਦੀਆਂ ਹੋ ਗਈਆਂ ਪਹਿਲੀ ਵਾਰੀ, ਹੁਣ ਬਾਈ ਕਹਿੰਦਾ ਖਰਬੂਜਾ ਦੋ ਲੱਖ ਦਾ ਹੋਊਗਾ ਹੈਂ।
ਹਾਂ,
ਪਤਾ ਲੱਗੂ ਜਾਏ ਵੀ, ਕਿਉਂ ਕਹਿਣਾ ਕੁਛ ਹੋਰ ਹੁੰਦਾ, ਆਪਦੀ ਖੇਤੀ ਹੱਥੀਂ ਕੰਮ ਕਰਨਾ ਜਿਹੜਾ ਉਹ ਵੇਚਣੀ ਚੀਜ਼ ਉਹਦਾ ਪਤਾ ਲੱਗਦਾ।
ਹਾਂ, ਖਰਬੂਜੇ ਦੀ ਵਾਲੀ ਹੁੰਦੀ ਹੋ ਜਿਵੇਂ ਕੱਦੂਆਂ ਦੀ ਹੁੰਦੀ ਹੈ?
ਹਾਂ, ਕੱਦੂਆਂ ਵਾਂਗੂ ਬੱਲ ਹੁੰਦੀ ਹੈ, ਉਹਦਾ ਬੈੱਡ ਬਣਾ ਕੇ ਲੱਗਦਾ ਥੱਲੇ ਪੋਲੀਥੀਨ ਵਿਛਾ ਕੇ ਇਹਦੇ।
ਅੱਛਾ, ਠੀਕ ਹੈ। ਹਾਂ, ਬੈੱਡ ਬਣਾ ਕੇ ਫੇਰ ਪੋਲੀਥੀਨ ਪਾਉਣਾ ਪੈਂਦਾ
ਹਾਂ, ਉੱਤੇ ਵੀ ਪੈਂਦਾ ਹੈਗਾ। ਹਾਂ, ਉੱਤੇ ਵੀ ਮਸ਼ੀਨ ਹੀ ਵਿਛਾਉਂਦੀ ਆ ਉਹਨੂੰ ਕਾਗਜ਼ ਨੂੰ।
ਜੀ।
ਹਾਂ, ਤੇ ਵਾਹਣ ਤਿਆਰ ਕਰਕੇ ਰੱਖਦਾ ਤੇ ਮਸ਼ੀਨ ਨੇ ਵਸਾਉਣਾ, ਉਹਦੇ ਬੈੱਡ ਬਣਨੇ ਟਰੈਕਟਰ ਨਾਲ।
ਹੂੰ।
ਉਹ ਤੋਂ ਬਾਅਦ ਉਹ ਥਾਂ ਥਾਂ ਮੋਰੀਆਂ ਨਿਕਲਣੇ, ਕੱਲਾ ਕੱਲਾ ਵੀ ਦੱਬਣਾ ਉਹਦਾ।
ਉੱਥੇ ਫਿਰ ਡ੍ਰਿਪ ਸਿਸਟਮ ਲਾਇਆ ਹੋਊ ਤੁਸੀਂ?
ਨਾ ਜੀ, ਅਸੀਂ ਪਾਣੀ ਫੇਰ ਦਿੰਦੇ ਹਾਂ।
ਅੱਛਾ।
ਹਾਂ, ਬੈੱਡ ਨੇ ਇਹਦੇ ਉੱਚੇ ਬੈੱਡ ਨੇ ਇਹਦੇ,
ਨਹੀਂ, ਬੈੱਡ ਹੀ ਨਹੀਂ ਹੁੰਦੇ ਜਗ੍ਹਾ ਖਾਲੀ ਆ।
ਹਾਂ ਹਾਂ ਹਾਂ।
ਹਾਂ, ਪਤਲਾ ਪਤਲਾ ਪਾਣੀ ਫੇਰ ਦਿੰਦੇ ਹਾਂ ਇਕੱਲੇ ਇਕੱਲੇ।
ਜੀ ਜੀ।
ਹਾਂ,
ਬਾਈ ਫਿਰ ਜਿਵੇਂ ਤੁਸੀਂ ਕਿਹਾ ਵੇਚਣ 'ਚ ਹਨਾ ਦਿੱਕਤ ਨਹੀਂ ਆਉਂਦੀ, ਜਿਵੇਂ ਕਈ ਵਾਰੀ ਪਿਛਲੇ ਸਾਲ ਤੁਸੀਂ ਕਿਹਾ ਕਿ ਰੇਟ ਘਟ ਗਿਆ ਸੀਗਾ, ਵੀ ਕਈ ਵਾਰੀ ਤਾਂ ਸੁੱਟ, ਹਾਂ ਵੀ ਤੁਸੀਂ ਕਿਹਾ ਪਿਛਲੀ ਵਾਰੀ ਘਟ ਗਿਆ, ਫਿਰ ਫਿਰ ਦਿੱਕਤਾਂ ਆਉਂਦੀਆਂ, ਫਿਰ ਕਿਵੇਂ ਵੇਚਦੇ ਕਿਵੇਂ ਹੋ ਫਿਰ?
ਪਹਿ- ਪਹਿਲੀਆਂ ਪਹਿਲੀਆਂ ਵੱਧ ਸੀ, ਪਿੱਛੋਂ ਘਟ ਗਿਆ ਸ਼ਾਇਦ। ਨਾ ਲੈ ਕੇ ਜਾਂਦੇ ਨੇ ਰੇਟ ਵੀ, ਜਿਹੜਾ ਰੇਟ ਰੋਜ਼ ਰੋਜ਼ ਦਾ ਦਾ
ਲੈ ਕੇ ਜਾਂਦੇ
ਅੱਛਾ।
ਮਿਰਚ ਜਾਊਗੀ ਕਿਉਂ ਭਾਵੇਂ ਡੇਢ ਰੁਪਏ ਤੋਂ, ਸਾਡੀ ਤਾਂ ਡੇਢ ਰੁਪਏ ਮਿਰਚ ਵੀ ਪਾਈ ਹੋਈ ਆ,
ਦੋ ਰੁਪਏ ਕਿਲੋ ਚੱਕੀ
ਹੂੰ
ਦੋ ਰੁਪਏ ਕਿਲੋ ਵੀ ਜਾਂ ਵੱਧ ਤੋਂ ਵੱਧ ਐਤਕੀ ਚਾਲੀ ਰੁਪਏ ਵਿਕੀ ਸੀਗੀ।
ਹੂੰ। ਵੱਧ ਤੋਂ ਵੱਧ ਕਿੰਨੇ ਰੁਪਈਏ ਵਿਕੀ ਹੈ? ਚਾਲੀ ਰੁਪਈਏ ਕਿਲੋ।
ਹਾਂ, ਐਤਕੀ ਵਿਕੀ ਸੀ, ਉਹ ਵੀ ਵਿਕੀ ਕੀ ਰਹੇ ਮੁੜ ਕੇ ਤਾਂ ਫਿਰ ਉਹੀ ਵੀਹ ਬਾਈ ਵਾਲੇ 'ਚ ਆ ਗਏ ਸੀਗੇ,
ਕੀ ਕੀ ਰਹੀ ਉਮਰ।
ਹੂੰ
ਫਿਰ ਫਿਰ ਪੰਦਰਾਂ ਤੇ ਆ ਗਿਆ, ਫਿਰ ਦਸ ਤੇ, ਫਿਰ ਅੱਠ ਤੇ, ਫਿਰ ਛੇ ਤੇ, ਐਂ ਚੱਲੀ ਜਾਂਦਾ ਕੰਮ।
ਹੂੰ।
ਇੱਕ ਰੇਟ ਨਹੀਂ ਹੈਗਾ ਫਿਕਸ ਇਹਦਾ ਕੋਈ।
ਜੀ। ਬਾਈ ਹੋਰੀ ਕਹਿੰਦੇ ਨਾ, ਕਹਿੰਦੇ ਵੀ ਉਹ ਫੈਕਟਰੀਆਂ ਫੂਕਟਰੀਆਂ ਵਾਲੇ ਵੀ ਲੈ ਜਾਂਦੇ ਆ।
ਉਹ ਫੈਕਟਰੀ ਐਤਕੀ ਲਾਲ ਮਿਰਚ ਉਹ ਵਪਾਰੀਆਂ ਰਹੀ ਜਾਂਦੇ ਨੇ, ਵਪਾਰੀ ਉਹੀ ਲਿਆਂਦਾ ਹੈ।
ਅੱਛਾ।
ਇੱਕ ਹੀ ਜਿਹੜੇ ਆਉਂਦੇ ਨੇ ਪਾਣੀ ਬਾਗਾ ਬਹਿੰਦੇ ਨੇ ਵਪਾਰੀ, ਕਿਸੇ ਤਿੰਨ ਚਾਰ ਵਪਾਰੀ ਆਉਂਦੇ ਨੇਗੇ, ਉਹ ਖਰੀਦਦੇ ਨੇ ਇੱਥੇ ਆ ਕੇ, ਪੱਕੀ ਰਹਿੰਦੇ ਨੇ ਇੱਥੇ ਉਹ।
ਹੂੰ ਹੂੰ
ਮਤਲਬ ਵੀ ਵਿੱਚ ਨਵੇਂ ਆਉਂਦੇ ਜਿਹੜੇ ਨਵੇਂ ਬੰਦੇ ਨੂੰ ਪਾਉਂਦੇ ਵੀ ਘੱਟਾ ਪੈਸੇ ਪੂਸੇ ਲੈ ਕੇ ਭੱਜ ਜਾਂਦੇ ਨੇ, ਤੇ ਅਸੀਂ ਤਾਂ ਜਮਾਂ ਪੱਕੇ ਜਿਹੜੇ ਦਸ ਸਾਲਾਂ ਤੋਂ ਪਾਉਂਦੇ ਉਸ ਨੂੰ ਹੀ ਪਾਉਂਦੇ ਹਾਂ।
ਹੂੰ ਹੂੰ।
ਬਹੁਤ ਭੈਣੀ ਬਾਗਾ ਦੇ ਬੰਦਿਆਂ ਦੇ ਪੈਸੇ ਰਹੇ ਨੇ ਵਿੱਚ, ਜਿਹੜੇ ਨਵਾਂ ਵਪਾਰੀ ਆ ਜਾਂਦਾ ਵਿੱਚੋਂ ਮੁੜ ਕੇ ਆਉਂਦੇ ਨਹੀਂ ਫਿਰ ਉਹ, ਤਾਂ ਕਰਕੇ ਪੁਰਾਣੇ ਬੰਦੇ ਨੇ, ਹਾਂ, ਉਹਨਾਂ ਨੂੰ ਪਾਉਣਾ ਜਿਹੜੇ ਪੁਰਾਣੇ ਬੰਦੇ ਲਿੰਕ ਨੇ ਇਸ ਤਾਂ।
ਜੀ। ਹੂੰ। ਤੁਹਾਡਾ ਪੱਕਾ ਹੀ ਮਤਲਬ ਪੁਰਾਣਾ ਹੀ ਲਿੰਕ ਆ ਹਨਾ? ਜੀ।
ਕਿਉਂ ਜਿਹੜਾ ਨਵਾਂ ਆਊ ਰੁਪਈਆ ਵਾਧਾ ਖੂਗਾ, ਫਿਰ ਉਹਦੇ ਪੈਸਿਆਂ ਦੀ ਜ਼ਿੰਮੇਵਾਰੀ ਹੁੰਦੀ ਵੀ ਆਊ ਦੇਊ ਕਿ ਨਾ।
ਹੂੰ। ਅੱਛਾ ਬਈ, ਵੈਰਾਈਟੀ ਇਹਦੀ ਕਈ ਤਰ੍ਹਾਂ ਦੀ ਹੁੰਦੀ ਆ ਹਨਾ, ਇਹ ਜਿਵੇਂ ਇਹ ਜਿਵੇਂ ਹਰੀ ਮਿਰਚ ਲਾਈ ਹੋਈ ਆ ਤੁਸੀਂ ਹਨਾ?
ਮੇਨ ਇੰਦਰਾ, ਇਹ ਇੰਦਰਾ ਸਿੰਜੈਂਟਾ ਕੰਪਨੀ ਦੀ, ਤੇ ਇੱਕ ਰਾਜਧਾਨੀ ਆਉਂਦੀ ਹੈ ਆਪਣਾ, ਉਹ ਕਿਹੜੀ ਕੰਪਨੀ ਦੀ?
ਹੈ ਇੰਦਰਾ। ਅੱਛਾ। ਹੂੰ
ਅੰਕਰ ਵਾਲਾਂ ਦੀ।
ਹੂੰ। ਹੋਰ ਵੀ?
ਕਈ ਇੱਕ ਰਾਵੀ ਹੈ, ਐਤਕੀ ਉਹ ਵੱਧ ਚੱਲੀ ਹੈ, ਬਾਹਲੇ ਵੀ ਨੇ ਐਤਕੀ ਤਾਂ।
ਅੱਛਾ। ਹੂੰ। ਤੁਸੀਂ ਕਿਹੜਾ ਲਾਇਆ ਵੀ?
ਅਸੀਂ ਤਾਂ ਇੰਦਰਾ ਤੇ ਰਾਜਧਾਨੀ ਲਾਈ।
ਪਹਿਲਾਂ ਵੀ ਇਹੀ ਲਾਉਂਦੇ ਹੋ?
ਹਾਂ, ਇਹੀ ਲਾਉਣੇ।
ਜਿਵੇਂ ਰਾਵੀ ਤੁਸੀਂ ਕਹਿ ਰਹੇ ਹੋ ਵੀ ਐਤਕੀ।
ਹਾਂ, ਰਾਵੀ ਵੀ ਠੀਕ ਹੈ, ਵਧੀਆ। ਜ਼ਿਆਦਾ ਮੇਨ ਇੰਦਰਾ ਸਿੰਜੈਂਟਾ ਕੰਪਨੀ ਚੱਲੀ ਹੈ ਸਭ ਤੋਂ ਪਹਿਲਾਂ, ਉਹ ਤੋਂ ਬਾਅਦ ਵੈਰਾਈਟੀਆਂ ਕੱਢੀਆਂ ਦੁਬਾਰੇ ਹਰ ਨੇ ਕਿਸੇ ਨੇ, ਸ਼ੁਰੂ ਤੋਂ ਇੰਦਰਾ ਚੱਲੀ ਹੈ।
ਹੂੰ ਹੂੰ ਹੂੰ। ਹੋਰ ਮਿਰਚਾਂ ਵੀ ਲਾਉਂਦੇ ਹੋ ਜਿਵੇਂ ਹੋਰ ਕਿਸਮਾਂ ਦੀ, ਜਿਵੇਂ ਰੰਗ ਕਈ ਆਉਂਦੇ ਆ ਜਿਵੇਂ ਪੀਲੀ, ਲਾਲ ਹਨਾ, ਉਹ ਚੀਜ਼ਾਂ?
ਨਾ ਨਾ ਨਾ, ਰੰਗ ਤਾਂ ਤੇ ਹਰਾ ਹੀ ਹੋਣਾ, ਧੁੱਪ ਨਾਲ ਹੀ ਲਾਲ ਹੋਣੀਆਂ ਨੇ।
ਅੱਛਾ।
ਉਹ ਤਾਂ ਐਵੇਂ ਕੋਈ ਕਹਿੰਦਾ ਕੋਈ ਲਾਲ ਮਿਰਚ ਲੱਗ ਜਾਂ ਫਲਾਨੀ ਲੱਗ ਜੂ, ਕੁਛ ਨਹੀਂ ਲੱਗਦੀ ਉਹ
ਪੀਲੀ ਇੱਕ ਆਉਂਦੀ ਆ, ਕਿਸਮਾਂ ਕਈ ਆਉਂਦੀਆਂ। ਹਾਂਜੀ।
ਆਪਣੇ ਏਰੀਏ 'ਚ।
ਉਹ ਆਪਣੇ ਏਰੀਆ 'ਚ ਨਹੀਂ ਹੈਗੀ, ਇੱਧਰ ਹੀ ਆ।
ਅੱਛਾ।
ਹਾਂ, ਆਪਣੇ ਤਾਂ ਇਹੀ ਲੱਗਦੇ ਇਕੱਲੇ ਬਸ ਸਾਰੀ।
ਹੂੰ। ਜੇ ਬਾਈ ਕਿਸੇ ਨੇ ਸ਼ੁਰੂ ਕਰਨਾ ਹੋਵੇ ਹਨਾ ਕੰਮ ਆਪਣੇ ਏਰੀਏ 'ਚ ਤੇ ਕੀ ਕੀ ਦਿੱਕਤਾਂ ਆਉਂਦੀਆਂ, ਮੈਂ ਚਾਹੂੰਗਾ ਉਹਨਾਂ ਨੂੰ ਦੱਸ ਦਿਓ ਕਿਵੇਂ ਸ਼ੁਰੂ ਕੀਤਾ ਜਾ ਸਕਦਾ।
ਨਾ ਸਾਡੇ ਕੋਲ ਤਾਂ ਜਿਹੜਾ ਵੀ ਆਉਂਦਾ ਅਸੀਂ ਤਾਂ ਸਾਰੀ ਜਾਣਕਾਰੀ ਪੂਰੀ ਦਿੰਦੇ ਹਾਂ, ਵੀ ਆਪਾਂ ਉਹ ਗੱਲ ਨਹੀਂ ਰੱਖਦੇ ਵੀ ਇਹਦੇ ਨਾ ਹੋਵੇ, ਸਭ ਦੀ ਹੋਵੇ, ਆਪਾਂ ਤਾਂ ਕਹਿੰਦੇ ਕਿ ਨਹੀਂ।
ਹੂੰ। ਤੁਸੀਂ ਸੰਪਰਕ ਨੰਬਰ ਹਨਾ ਆਪਦਾ ਦੱਸ ਦਿਓ, ਜੇ ਕਿਸੇ ਨੇ ਆਉਣਾ ਹੋਇਆ ਤਾਂ ਤੁਹਾਡੇ ਤਾਈਂ ਸੰਪਰਕ ਕਰ ਲੈਣ।
ਨਾ ਇਹ ਤਾਂ ਜਿਹੜਾ ਵੀ ਆਉਂਦਾ ਸੀ ਫੋਨ ਨੰਬਰ ਦੇ ਕੇ ਤੋਰਦੇ ਉੱਥੋਂ, ਵੀ ਕੋਈ ਜਾਣਕਾਰੀ ਪੂਰੀ ਦਿੰਦੇ।
ਅੱਛਾ ਜੀ।
ਬੱਚੇ ਬੰਦੇ ਨੇ ਬਹੁਤ ਪੁੱਛਿਆ ਵੀ ਕਿਵੇਂ ਲੱਗਦੀ ਹੈ, ਸਾਰੀ ਆਪਾਂ ਦੱਸਦੇ ਵੀ ਐਂ ਵਾਹੁਣਾ, ਇੰਨਾ ਸਮਾਨ ਪਾਉਣਾ ਇਹ 'ਚ ਵੀ ਐਂ ਵਾਹ।
ਇੱਕ ਵਾਰ ਨੰਬਰ ਦੱਸ ਦਿਓ ਹਨਾ ਤੁਹਾਡਾ, ਸੰਪਰਕ ਕਰ ਲੂ ਜੇ ਕੋਈ ਕਿਸੇ ਨੇ ਆਉਣਾ ਹੋਇਆ ਤਾਂ।
ਠੀਕ, ਪਚਾਸੀ ਪੰਜ ਉਨਾਸੀ ਚੁਰਾਨਵੇਂ ਚਾਰ ਛਿਆਸੀ।
ਹੂੰ।
ਪਚਾਸੀ ਪੰਜ ਸੌ ਉਨਾਸੀ ਚੁਰਾਨਵੇਂ ਚਾਰ ਸੌ ਛਿਆਸੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਲਈ, ਸ਼ੁਕਰੀਆ ਜੀ। ਸ਼ੁਕਰੀਆ ਬਾਈ, ਧੰਨਵਾਦ।
ਧੰਨਵਾਦ।
ਤਾਂ ਇਹ ਸੀਗੇ ਬਾਈ ਗੁਰਪ੍ਰੀਤ ਸਿੰਘ ਤੇ ਗੁਰਦੀਪ ਸਿੰਘ, ਪਿਛਲੇ ਦਸ ਸਾਲਾਂ ਤੋਂ ਵਾਹੀ ਕਰ ਰਹੇ ਆ ਸ਼ਿਮਲਾ ਮਿਰਚ ਦੀ, ਸ਼ਿਮਲਾ ਮਿਰਚ ਦੀ ਖੇਤੀ ਕਰ ਰਹੇ ਆ ਤੇ ਕਹਿ ਰਹੇ ਆ ਕਿ ਕਣਕ ਨਾਲੋਂ ਕਿਤੇ ਨਾ ਕਿਤੇ ਵਧੇਰੇ ਜਿਹੜਾ ਆ ਮੁਨਾਫਾ ਦੇ ਜਾਂਦੀ ਹੈ ਮਿਰਚ, ਇਸ ਕਰਕੇ ਅਸੀਂ ਇਹ ਦਸ ਸਾਲਾਂ ਤੋਂ ਮਿਰਚ ਲਾ ਰਹੇ ਹਾਂ। ਜੇ ਕੋਈ ਆਉਣਾ ਚਾਹੁੰਦਾ ਇੱਥੇ, ਸੰਪਰਕ ਕਰਨਾ ਚਾਹੁੰਦਾ ਬਾਈ ਹੋਰਾਂ ਨਾਲ, ਬਾਈ ਹੋਰਾਂ ਨੇ ਨੰਬਰ ਦੱਸਤਾ ਆਪਦਾ ਤੇ ਕਹਿ ਰਹੇ ਨੇ ਕਿ ਕੋਈ ਆਉਣਾ ਚਾਹੁੰਦਾ, ਸਿੱਖਣਾ ਚਾਹੁੰਦਾ ਤਾਂ ਅਸੀਂ ਜ਼ਰੂਰ ਜਿਹੜਾ ਦੱਸਾਂਗੇ ਕਿ ਕਿਵੇਂ ਜਿਹੜਾ ਬੀਜੀ ਜਾ ਸਕਦੀ ਹੈ ਜਿਹੜੀ ਇਹ ਫਸਲ ਹੈ, ਕਿਵੇਂ ਕਿਹੜੇ ਕਿਹੜੇ ਜਿਹੜੇ ਵੱਖ-ਵੱਖ ਜਿਹੜੇ ਰਸਾਇਣਿਕ ਪਦਾਰਥ ਨੇ ਜਿਨ੍ਹਾਂ ਦੀ ਲੋੜ ਪਊਗੀ ਜਾਂ ਜਿਹੜੀਆਂ ਫਸਲ ਦੇ ਵਿੱਚ ਜਿਹੜੀ ਬਿਮਾਰੀ ਪੈਂਦੀ ਉਹਦੀ ਰੋਕਥਾਮ ਕਿਵੇਂ ਹੋ ਸਕਦੀ ਹੈ। ਕਹਿ ਰਹੇ ਨੇ ਕਿ ਅਸੀਂ ਸਾਰੀ ਜਾਣਕਾਰੀ ਦੇਵਾਂਗੇ। ਤਾਂ ਮਾਨਸਾ ਦਾ ਜਿਹੜਾ ਇਹ ਪਿੰਡ ਹੈ, ਮਾਨਸਾ ਦੇ ਇੱਕ ਪਿੰਡ ਠੂਠਿਆਂ ਵਾਲੀ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ ਤੇ ਦਸ ਸਾਲਾਂ ਤੋਂ ਬਾਈ ਹੋਰੀ ਖੇਤੀ ਕਰ ਰਹੇ ਆ ਸ਼ਿਮਲਾ ਮਿਰਚ ਦੀ। ਕੈਮਰਾਮੈਨ ਕ੍ਰਿਸ਼ਨ ਦੇ ਨਾਲ ਮੈਂ ਸਿਮਰਨਜੀਤ ਸਿੰਘ, pro Punjab TV, Mansa.
Punjab ਦੀ ਹਰ ਵੱਡੀ ਖਬਰ ਤੇ ਵੱਡਾ ਇੰਟਰਵਿਊ ਸਭ ਤੋਂ ਪਹਿਲਾਂ ਦੇਖਣ ਲਈ ਡਾਊਨਲੋਡ ਕਰੋ pro Punjab TV ਦਾ ਮੋਬਾਈਲ ਐਪ।